ਤੁਹਾਨੂੰ ਦੱਸਾਂਗੇ ਆਪਾਂ ਚੂਚਿਆਂ ਜਿਹੜੇ ਚਿੱਚੜ ਪੈ ਜਾਂਦੇ ਆ ਜਾਂ ਮੁਰਗੀਆਂ ਦੇ ਫੰਘਾਂ ਥੱਲੇ, ਤੇ ਉਹਨਾਂ ਦਾ ਇਲਾਜ ਦੱਸਾਂਗੇ। ਉਹ ਮੁਰਗੀਆਂ ਨੂੰ ਜਾਂ ਚੂਚਿਆਂ ਨੂੰ ਜਾਂ ਮੁਰਗਿਆਂ ਨੂੰ ਬਹੁਤ ਉਹ ਕਰਦੇ ਆ, ਖੂਨ ਪੀ ਜਾਂਦੇ ਆ ਇਹਨਾਂ ਦਾ ਸਾਰਾ, ਤੇ ਨਾਲੇ ਚੂਚਿਆਂ ਨੂੰ ਬਹੁਤ ਕਮਜ਼ੋਰ ਕਰ ਦਿੰਦੇ ਆ। ਵੱਡੇ ਮੁਰਗੇ ਵੀ ਕਮਜ਼ੋਰ ਹੋ ਜਾਂਦੇ ਆ, ਚਿੱਟੇ ਜਿਹੇ ਹੋ ਜਾਂਦੇ ਆ ਹੋਰ ਹੀ। ਇਹਨਾਂ ਦੀ ਦਵਾਈ ਦੱਸਾਂਗੇ ਤੁਹਾਨੂੰ। ਉਹ ਕੰਗਰੋੜ 'ਤੇ ਲਾਉਣੀ ਹੈ 1-1 ml, ਚੂਚਿਆਂ ਦੇ ਅੱਧਾ ਅੱਧਾ ml, ਉਹਨਾਂ ਨਾਲ ਸਾਰਾ ਇਹਨਾਂ ਦਾ ਇਲਾਜ ਹੋ ਜਾਂਦਾ ਆਪੇ। ਆਹ ਦੇਖੋ, ਆਪਣੀ ਮੁਰਗੀ ਦੇ ਪਏ ਪਏ ਆ, ਹੋਰ ਹੀ ਚਿੱਟੀ ਹੋਈ ਪਈ ਹੈ ਸਾਰੀ, ਕਮਜ਼ੋਰ ਵੀ ਬਹੁਤ ਹੋ ਗਈ ਅੱਗੇ ਨਾਲੋਂ। ਖਾਂਦਾ ਪੀਂਦਾ ਬਹੁਤ ਆ ਜਾਨਵਰ ਉਹਨਾਂ ਨੂੰ, ਪਰ ਖੁਰਾਕ ਨਹੀਂ ਲੱਗਦੀ, ਸਾਰੀ ਖੁਰਾਕ ਉਹੀ ਲੈ ਜਾਂਦੇ ਚਿੱਚੜ। ਆਹ ਦੇਖੋ, ਇਹਦੇ ਖੁਰਕ ਹੁੰਦੀ ਹੈ ਜਿਵੇਂ ਚਿੱਚੜ ਪੱਟਦੀ ਆ। ਪੈਰਾਂ ਦੇ ਤਾਂ ਚੱਲ ਹੈ ਨਹੀਂ ਗੇ, ਐਂ ਹਰ ਵਕਤ ਐਂ ਕਰੀ ਜਾਂਦੀ ਰਹਿੰਦੀ ਹੈ ਇਹ। ਆਹ ਦੇਖੋ, ਤੁਹਾਨੂੰ ਲਾ ਕੇ ਦਿਖਾਉਣੇ ਆ, ਦਿਖਾਈ ਦਵਾਈ। ਬਈ ਇੰਨੀ ਕੁ ਦਵਾਈ ਭਰਨੀ ਹੈ ਤੁਸੀਂ ਬਸ, 1 ml ਵੱਡੇ ਮੁਰਗੇ ਖਾਤਰ, ਚੂਚਿਆਂ ਖਾਤਰ ਅੱਧਾ ਅੱਧਾ ml ਬਸ। ਇਹਦੀ ਬਸ ਇਹ ਸਾਰੀ 40 ml ਦੀ ਹੁੰਦੀ ਆ। ਆਹ ਦੇਖ ਲਓ, ਆਹ ਇਹਦਾ ਨਾਮ ਆ। ਇਹ ਜਮਾਂ ਸਾਰੇ ਚਿੱਚੜ ਖਤਮ ਕਰ ਦਿੰਦੀ ਆ ਮੁਰਗਿਆਂ ਦੇ। ਮੈਂ ਤੁਹਾਨੂੰ ਪਾ ਕੇ ਦਿਖਾਉਣਾ ਵਾ ਆਪਣੀ ਮੁਰਗੀ ਦੇ। ਐਂ ਵੀ ਮੁਰਗੀ ਨੂੰ ਬਹਾ ਕੇ ਤੇ ਇਹਦੇ ਇੱਥੇ ਆਹ ਢੂਈ ਤੇ ਬਸ ਇਹਦੇ ਆਹ ਐਂ ਐਂ ਲਾ ਦੇਣੀ ਆ, ਆਪੇ ਇਹਦੇ ਸਾਰੇ ਚਿੱਚੜ ਖਤਮ ਹੋ ਜਾਣਗੇ ਇੱਥੇ ਲਾਉਣ ਨਾਲ।